ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਐਸਪੀ ਸਿੰਘ ਓਬਰਾਏ, ਜਿਹੜੇ ਕਿ ਇਕੱਲੇ ਪੰਜਾਬ ਦੇ ਨਹੀਂ, ਦੇਸ਼ ਦੇ ਨਹੀਂ, ਦੁਨੀਆ ਦੇ ਸਭ ਤੋਂ ਵੱਡੇ ਦਾਨੀ ਨੇ, ਉਹਨਾਂ ਵੱਲੋਂ ਇਹ ਜਿਹੜਾ SarbatDaBhalla ਚੈਰੀਟੇਬਲ ਚਲਾਇਆ ਗਿਆ ਵਾ, ਉਹਦੇ ਵਿੱਚ ਹਰ ਕਿਸਮ ਦੀ ਮਦਦ ਕੀਤੀ ਜਾਂਦੀ ਇਨਸਾਨ ਦੀ, ਜਿਹਦੇ ਵਿੱਚ ਹੜ੍ਹਾਂ ਦੇ ਵਿੱਚ ਬਹੁਤ ਮਾਰ ਪਈ, ਉਹਨਾਂ ਦੀ ਮਦਦ ਕੀਤੀ ਗਈ, ਕਰੋਨਾ ਵੇਲੇ ਮਦਦ ਕੀਤੀ ਗਈ, ਹਰ ਤਰ੍ਹਾਂ ਦੀ ਮਦਦ, ਜਿਹਦੇ ਵਿੱਚ ਹੁਣ ਆਣ ਕੇ ਬਹੁਤ ਸਾਰੀਆਂ ਸਾਡੀਆਂ ਬੇਟੀਆਂ ਜਿਨ੍ਹਾਂ ਦੇ ਵਿਆਹ ਰੱਖੇ ਹੋਏ ਸੀਗੇ ਅਤੇ ਪਾਣੀ ਆਉਣ ਕਰਕੇ ਹੜ੍ਹਾਂ ਦਾ ਜਦੋਂ ਮਾਰ ਪਈ ਅਤੇ ਉਹ ਵਿਆਹਾਂ ਦਾ ਪ੍ਰੋਗਰਾਮ ਨਹੀਂ ਸਿਰੇ ਚੜ੍ਹ ਸਕਿਆ, ਅਤੇ ਉਹਨਾਂ ਵਾਸਤੇ ਸਾਡੇ ਬਹੁਤ ਹੀ ਸਤਿਕਾਰਯੋਗ ਐਸਪੀ ਸਿੰਘ ਓਬਰਾਏ ਜੀ ਨੇ ਇਹ ਸੋਚ ਸੋਚੀ ਵੀ ਇਹਨਾਂ ਵਿਚਾਰੀਆਂ ਬੇਟੀਆਂ ਦਾ ਕੀ ਗੁਨਾਹ ਵਾ, ਚਲੋ ਕੁਦਰਤ ਦੀ ਮਾਰ ਪਈ ਆ ਵੀ ਇਹਨਾਂ ਦੀ ਆਪਾਂ ਮਦਦ ਕਰਨੀ ਚਾਹੀਦੀ ਆ। ਉਹਨਾਂ ਨੇ ਨਾਲ ਉਹਨਾਂ ਦੀ ਟੀਮ, ਜਿਹੜੇ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਕੌਮੀ ਪ੍ਰਧਾਨ JassaSinghSandhu ਸਾਹਿਬ, ਉਹਨਾਂ ਸਾਰਿਆਂ ਨੇ ਜਿਹੜਾ ਕਿ ਇਹ ਉਪਰਾਲਾ ਕੀਤਾ ਵਾ, ਬਹੁਤ ਹੀ ਸ਼ਲਾਘਾਯੋਗ ਆ। ਵੀ ਇੱਕ ਸਭ ਦੇ ਆਪਾਂ ਮੰਨਦੇ ਹਾਂ ਵੀ ਦੁਨੀਆ ਵਿੱਚ ਸਭ ਤੋਂ ਭਲੇ ਦਾ ਕੰਮ ਜਿਹੜਾ ਕਿ ਕਿਸੇ ਲੋੜ ਮਦਦ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਇਹ ਪੈਸੇ ਨਾਲ ਹੀ ਮਦਦ ਕੀਤੀ ਜਾਂਦੀ ਆ ਜੀ, ਉਹ ਵੀ ਇੱਕ ਬਹੁਤ ਵੱਡਾ ਪੁੰਨ ਆ। ਕਿਸੇ ਪਿਆਸੇ ਨੂੰ ਪਾਣੀ ਪਿਆ ਦਿੰਦੇ ਜੇ, ਉਹ ਵੀ ਬੜਾ ਪੁੰਨ ਆ। ਕਿਸੇ ਨੂੰ ਰੋਟੀ ਖਵਾ ਦਿੰਦੇ, ਹਰ ਚੀਜ਼ ਦਾ ਪੁੰਨ ਲੱਗਦਾ। ਇਸ ਕਰਕੇ ਸਾਨੂੰ ਸਾਰਿਆਂ ਨੂੰ ਚਾਹੀਦਾ ਆਪੋ ਆਪਣੀ ਜਗ੍ਹਾ ਜਿੰਨੀ ਜੋਗਾ ਹੈਗਾ, ਜੇਕਰ ਸਾਡੇ ਕੋਲੇ ਕੁਛ ਪਰਮਾਤਮਾ ਨੇ ਸਾਨੂੰ ਦਿੱਤਾ ਵਾ ਤਾਂ ਹੀ ਆਪਾਂ ਕਿਸੇ ਦੀ ਮਦਦ ਕਰਦੇ ਹਾਂ। ਇਸ ਕਰਕੇ ਜਿੰਨੀ ਜੋਗੇ ਹੈਗੇ ਸਾਨੂੰ ਸਭ ਨੂੰ ਚਾਹੀਦਾ ਵੀ ਆਪਾਂ ਜਿਹੜੇ ਲੋੜਵੰਦਾਂ ਦੀ ਮਦਦ ਕਰੀਏ, ਤਾਂ ਜੋ ਉਸ ਪਰਮਾਤਮਾ ਦੇ ਘਰ ਵਿੱਚ ਵੀ ਉਹਦਾ ਤੁਹਾਨੂੰ ਜ਼ਰੂਰ ਲਾਹਾ ਮਿਲੂਗਾ। ਉਹ ਵਾਹਿਗੁਰੂ ਦੇ ਨਾਲ ਜਿੱਥੇ ਸਵੇਰੇ ਉੱਠ ਕੇ ਆਪਾਂ ਉਹਦਾ ਵਾਹਿਗੁਰੂ ਦਾ ਧੰਨਵਾਦ ਕਰਦੇ ਹਾਂ ਅਤੇ ਨਾਲ ਆਪਾਂ SarbatDaBhalla charitable ਦਾ ਵੀ ਸਵੇਰੇ ਉੱਠ ਕੇ ਭਲਾ ਮੰਗਿਆ ਕਰੀਏ। ਇਹੋ ਜਿਹੇ ਇਹ ਜਿਹੜੇ ਲੋੜਵੰਦਾਂ ਦੀ ਮਦਦ ਕਰਦੇ ਰਹਿਣ, ਤਾਂ ਜੋ ਸਾਡਾ ਸਮਾਜ ਆ ਇਹ ਇੱਕ ਬਹੁਤ ਜਦੋਂ ਹੜ੍ਹਾਂ ਦੀ ਮਾਰ ਥੱਲੇ ਕਈ ਆਫਤਾਂ ਆਉਂਦੀਆਂ, ਹੁਣ ਜਿਵੇਂ ਮਕਾਨ ਡਿੱਗ ਪਏ ਆ, ਬਹੁਤ ਸਾਰੇ ਮਕਾਨ ਦੇਖ ਕੇ ਤਰੇੜਾਂ ਆਈਆਂ ਪਈਆਂ, ਉਹਨਾਂ ਵਾਸਤੇ ਵੀ ਇਹਨਾਂ ਨੇ ਇੱਕ ਹੁਣ ਸ਼ੁਰੂ ਕਰਨਾ ਵਾ ਵੀ ਉਹਨਾਂ ਦੇ ਮਕਾਨ ਬਣਾਉਣ ਦਾ ਉਪਰਾਲਾ, ਅਤੇ ਇਸ ਤਰ੍ਹਾਂ ਦੇ ਕੰਮ ਕਾਰਜ ਕਰਦੇ ਰਹਿਣ। ਮੈਂ ਇਹੀ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਖੂ ਵਿਖੇ ਜਿਹੜੇ ਹੜ੍ਹ ਪੀੜਤ ਇਲਾਕੇ ਦੇ ਪਰਿਵਾਰਾਂ ਦੀਆਂ ਧੀਆਂ ਦੀਆਂ ਸ਼ਾਦੀਆਂ ਵਾਸਤੇ ਡਾ. SP Singh Oberoi ਵੱਲੋਂ ਉਪਰਾਲਾ ਕੀਤਾ ਗਿਆ ਉਹਨਾਂ ਦੀ ਮਦਦ ਕਰਨ ਦਾ, ਉਹਨਾਂ ਪਰਿਵਾਰਾਂ ਨੂੰ ਚੈੱਕ ਦੇਣ ਵਾਸਤੇ ਆਪਾਂ ਇੱਥੇ ਸਾਰੇ ਇਕੱਠੇ ਹੋਏ ਆ। MLA ਸਾਹਿਬ ਕਟਾਰੀਆ ਸਾਹਿਬ ਦਾ ਅਸੀਂ ਵਿਸ਼ੇਸ਼ ਧੰਨਵਾਦ ਕਰਦੇ ਹਾਂ, ਜਿਹੜੇ ਇੰਨਾ ਟਾਈਮ ਕੱਢ ਕੇ ਇਲੈਕਸ਼ਨ ਦੇ ਨਾਲ ਸਾਡੇ ਨਾਲ 2 ਘੰਟੇ ਤੋਂ ਲੱਗੇ ਹੋਏ ਆ। ਤੋ ਅੱਜ ਦਾ ਜਿਹੜੇ ਇਹ ਵਿਆਹ ਨੇ ਪਰਿਵਾਰਾਂ, ਸਾਡੀ ਇੱਕ ਟੀਮ ਹੈਗੀ ਹੈ, ਤੁਹਾਨੂੰ ਦੱਸਿਆ ਨਾ, ਸਾਡੀ ਟੀਮਾਂ ਸਾਰੇ ਵਰਲਡ 'ਚ ਨੇ। ਸਿਆਟਲ USA ਵੀ ਸਾਡੀ ਟੀਮ ਹੈ, ਜਿਹਦਾ ਪ੍ਰਧਾਨ ਦਇਆਵੀਰ ਸਿੰਘ ਪਿੰਟੂ ਬਾਠ ਹੈ। ਤੇ ਅੱਜ ਦੀ ਸੇਵਾ USA Seattle ਵਾਲਿਆਂ ਨੇ ਘੱਲੀ ਤੁਹਾਡੇ ਵਾਸਤੇ, ਸਰਬੱਤ ਦੇ ਭਲੇ ਵੱਲੋਂ ਤੁਹਾਨੂੰ ਇਹ ਜਿਹੜੀ ਹੈਗਾ ਟੀਮ ਸਾਡੀ ਹੋਈ ਆ, ਉਹ ਇਹ ਦਿੱਤੇ ਸਰਬੱਤ ਦੇ ਭਲੇ ਵੱਲੋਂ ਹੀ ਜਾ ਰਿਹਾ, ਲੇਕਿਨ ਸੇਵਾ ਉਹਨਾਂ ਦੀ ਹੈ। ਸੋ ਇਸ ਤਰ੍ਹਾਂ ਕਰਕੇ ਅੱਜ ਅਸੀਂ 18 ਲੜਕੀਆਂ ਦੇ ਵਿਆਹਾਂ ਵਾਸਤੇ 18 ਲੱਖ ਦੇ ਚੈੱਕ ਦਿੱਤੇ ਹੈ। ਪਿਛਲੇ ਵਾਰੀ ਦਇਆਵੀਰ ਪਿੰਟੂ ਆਪ ਆਏ ਸੀ, 12 ਲੱਖ ਦੇ ਚੈੱਕ ਉਦੋਂ ਸਰਬੱਤ ਦੇ ਭਲੇ ਵੱਲੋਂ ਦੇ ਕੇ ਗਏ ਸੀ। ਸੋ ਅਸੀਂ ਆਸ ਕਰਦੇ ਹਾਂ ਵੀ ਜੇ ਇਸ ਤਰ੍ਹਾਂ ਦੇ ਜਿਹੜੇ ਲੋੜਵੰਦ ਪਰਿਵਾਰ ਨੇ, ਹੋਰ ਵੀ ਜੇ ਕੋਈ ਲੋੜਵੰਦ ਪਰਿਵਾਰ ਸਾਨੂੰ ਸਾਡੀ ਟੀਮ ਲਿਖ ਕੇ ਘੱਲਦੀ ਹੈ ਤਾਂ ਅਸੀਂ ਉਹਨਾਂ ਦੀ ਸੇਵਾ ਕਰਨ ਵਾਸਤੇ ਤਿਆਰ ਹਾਂ। ਵੈਸੇ ਲੜਕੀਆਂ ਦੀ ਸ਼ਾਦੀ ਦਾ ਜਿਹੜਾ ਸਾਡਾ ਪ੍ਰੋਜੈਕਟ ਹੈ, ਬੜਾ ਪੁਰਾਣਾ ਹੈ। ਟਰੱਸਟ ਵੱਲੋਂ 26,000 ਤੋਂ ਉੱਤੇ ਲੜਕੀਆਂ ਦੀਆਂ ਸ਼ਾਦੀਆਂ ਕੀਤੀਆਂ ਜਾ ਚੁੱਕੀਆਂ ਨੇ। ਪਹਿਲਾਂ ਅਸੀਂ ਸ਼ਾਦੀਆਂ ਕਰਦੇ ਸੀ ਪਰਿਵਾਰਾਂ ਦੀਆਂ ਲਿਸਟਾਂ ਲੈ ਕੇ ਤੇ ਜੋੜੀਆਂ ਨੂੰ ਇਕੱਠੇ ਕਰਨਾ ਇੱਕ ਥਾਂ ਤੇ, ਕਿਸੇ ਥਾਂ, ਜਿਵੇਂ ਮਸਤੂਆਣੇ ਗੁਰਦੁਆਰੇ ਸਾਹਿਬ ਅਸੀਂ 2 ਸਾਲ ਲਗਾਤਾਰ ਹਰ 6 ਮਹੀਨੇ ਬਾਅਦ 51 ਕੁੜੀਆਂ ਦੇ ਵਿਆਹ ਕਰਦੇ ਰਹੇ ਹਾਂ। ਇੱਕ ਵਾਰੀ ਅੰਮ੍ਰਿਤਸਰ ਵੀ 100 ਕੁੜੀ ਦਾ ਇਕੱਠਾ ਵਿਆਹ ਕਰਿਆ ਸੀ। ਤੋ ਇਸ ਤਰ੍ਹਾਂ ਉਹ 26,000 ਦੇ ਕਰੀਬ ਬਣ ਜਾਂਦੀ ਗਿਣਤੀ। ਉਹਨਾਂ ਨੂੰ ਅਸੀਂ ਸਾਰੇ ਵਿਆਹ ਦਾ ਦਾਜ, ਲੰਗਰ ਪਾਣੀ ਦਾ ਟੋਟਲ ਖਰਚਾ ਇੱਕੋ ਥਾਂ ਇਕੱਠੀਆਂ ਕਰਕੇ ਸਮੂਹਕ ਵਿਆਹ ਕਰ ਦਿੰਦੇ ਸੀ ਤੇ ਪਰਿਵਾਰ ਦਾ 1 ਰੁਪਈਆ ਵੀ ਖਰਚ ਨਹੀਂ ਸੀ ਆਉਂਦਾ। ਸੋ ਇੱਥੇ ਸਥਿਤੀ ਹੋਰ ਤਰ੍ਹਾਂ ਦੀ ਹੈ। ਇਹਨਾਂ ਪਰਿਵਾਰਾਂ ਦੇ ਪਹਿਲਾਂ ਵਿਆਹ ਮਿੱਥੇ ਹੋਏ ਨੇ, ਇੱਜ਼ਤਦਾਰ ਪਰਿਵਾਰ ਨੇ, ਇਹਨਾਂ ਨੇ ਆਪਦੇ ਆਪਦੇ ਘਰਾਂ 'ਚ ਜਿੱਥੇ ਜਿੱਥੇ ਇਹਨਾਂ ਨੇ ਥਾਂ ਮਿੱਥੀ ਹੈ, ਉੱਥੇ ਆਪਦੇ ਬੱਚਿਆਂ ਦੇ ਵਿਆਹ ਕਰਨ ਖੁੱਲ੍ਹੇ ਦਿਲੀ ਨਾਲ। ਸੋ ਜਿੰਨੀ ਮਦਦ ਟਰੱਸਟ ਵੱਲੋਂ ਦਿੱਤੀ ਗਈ ਹੈ, ਪ੍ਰਵਾਨ ਕਰਨ। ਤੇ ਸਾਰੇ ਮੈਂ ਜਿੰਨੇ ਇੱਥੇ ਸੱਜਣ ਸਾਡੀਆਂ ਟੀਮਾਂ ਆਈਆਂ ਨੇ ਸਾਰੇ ਵੱਖ-ਵੱਖ ਜ਼ਿਲ੍ਹਿਆਂ ਚੋਂ, ਉਹਨਾਂ ਦਾ ਤੇ ਖਾਸ ਕਰਕੇ ਕਟਾਰੀਆ ਸਾਹਿਬ ਦਾ ਤੇ ਸਾਰੇ ਪ੍ਰਧਾਨਾਂ ਦਾ ਤੇ ਸਾਰੇ ਜਿੰਨੀ ਸਮੁੱਚੇ ਇੱਥੇ ਪਰਿਵਾਰ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਸੁਰਜੀਤ ਸਿੰਘ ਆ, ਮੇਰੀ ਸਿਸਟਰ ਦਾ ਨਾਮ ਨਵਦੀਪ ਕੌਰ ਆ। ਪਹੁੰਚੇ ਹਾਂ ਇੱਥੇ ਪਿੰਡ ਧੁੰਨ ਢਾਏ ਵਾਲੇ ਤੋਂ। ਸਾਡਾ ਪਿੰਡ ਜੋ ਕਿ ਹੜ੍ਹਾਂ ਦੇ ਵਿੱਚ ਆਇਆ ਵਾ। ਸਾਡੀ ਦੂਜਾ ਮੇਰਾ ਜ਼ਮੀਨ ਹੈ ਜਿਹੜੀ, ਉਹ ਹੜ੍ਹਾਂ ਦੇ ਵਿੱਚ ਜੋ ਸਾਡਾ ਝੋਨਾ ਹੋਇਆ ਵਾ, ਫਸਲ ਹੋਈ ਆ, ਉਹ ਸਾਰੀ ਖਰਾਬ ਹੋ ਗਈ ਆ। ਅਸੀਂ ਇਸ ਟਰੱਸਟ ਵੱਲੋਂ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੀ ਹੜ੍ਹਾਂ ਦੇ ਵਿੱਚ ਮਦਦ ਕੀਤੀ ਆ। ਮੇਰੀ ਭੈਣ ਦਾ ਵਿਆਹ ਵਾ, ਉਹਨਾਂ ਵਾਸਤੇ ਇਹਨਾਂ ਨੇ ਸਾਨੂੰ ਚੈੱਕ ਦਿੱਤਾ ਵਾ।
ਸਾਡੀ ਪੂਰੀ 1 ਲੱਖ ਰੁਪਏ ਦੀ ਮਦਦ ਕੀਤੀ ਗਈ ਆ। ਅਸੀਂ ਇਹ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਦਾ ਸਦਕਾ ਅਸੀਂ ਇਹ ਧੰਨਵਾਦੀ ਹਾਂ ਵੀ ਉਹਨਾਂ ਨੇ ਸਾਡੀ ਮਦਦ ਕੀਤੀ ਗਈ ਆ। ਤੇ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਨਰਿੰਦਰ ਕੌਰ ਹੈ, ਅਸੀਂ ਧੀਰੇ ਘਰ ਦੀ ਸਰਪੰਚ ਆ। ਸਰ ਜੀ, ਹੜ੍ਹਾਂ ਦੇ ਵਿੱਚ ਬਹੁਤ ਸਾਰੇ ਸਾਡੇ ਨੁਕਸਾਨ ਹੋਇਆ ਬਹੁਤ ਅਤੇ ਅਸੀਂ ਆਪਣੀ ਬੇਟੀਆਂ ਦੇ ਵਿਆਹ ਰੱਖੇ ਹੋਏ ਸੀ ਅਤੇ ਅੱਜ ਅਸੀਂ SP Oberoi ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ, ਜਿਨ੍ਹਾਂ ਨੇ ਸਾਨੂੰ 1 ਲੱਖ ਰੁਪਏ ਦਾ ਚੈੱਕ ਦਿੱਤਾ ਅਤੇ ਸਾਡੀ ਮਦਦ ਕੀਤੀ, ਕਿਉਂਕਿ ਸਾਡਾ ਬਹੁਤ ਨੁਕਸਾਨ ਹੋ ਗਿਆ ਸੀ, ਅਸੀਂ ਬਹੁਤ ਮੁਸ਼ਕਿਲ ਦੇ ਵਿੱਚ ਸੀ। ਬਹੁਤ ਬਹੁਤ ਧੰਨਵਾਦ।